ਇਸ ਵਕਤ ਦੇ ਹਾਲਾਤ ਜੋ ਅਸੀਂ ਦਿਖਾ ਰਹੇ ਹਾਂ, ਉਹ ਹੁਸ਼ਿਆਰਪੁਰ ਦੀਆਂ ਜੋ ਪੁਰਾਣੀਆਂ ਕਚਹਿਰੀਆਂ ਸੀ, ਜਿੱਥੇ ਕਿ ਅਦਾਲਤਾਂ ਵੀ ਲੱਗਦੀਆਂ ਸੀ ਤੇ ਜੱਜ ਸਾਹਿਬਾਨਾਂ ਵੱਲੋਂ ਫੈਸਲੇ ਵੀ ਲਏ ਜਾਂਦੇ ਸਨ। ਜੋ ਮੌਜੂਦਾ ਹਾਲਾਤ ਦਿਖਾ ਰਹੇ ਹਾਂ ਇਸ ਵਕਤ ਦੀਆਂ ਤਸਵੀਰਾਂ, ਇਹ ਕਚਹਿਰੀਆਂ ਜੋ ਇਸ ਵਕਤ ਖੰਡਰ ਬਣ ਚੁੱਕੀਆਂ ਨੇ ਅਤੇ ਨਵੀਆਂ ਕਚਹਿਰੀਆਂ ਵਿੱਚ ਤਬਦੀਲ ਹੋ ਗਈਆਂ ਨੇ, ਪਰ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਇਸ ਸੰਬੰਧੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਜਿਹੜੀ ਪ੍ਰਾਪਰਟੀ ਦੇ ਸੰਬੰਧ ਵਿੱਚ ਜੇ ਗੱਲ ਕਰੀਏ ਤਾਂ ਇੱਥੇ ਕੋਈ ਨਾ ਕੋਈ ਮੌਲ ਜਾਂ ਕੋਈ ਵੱਡੀ ਪਾਰਕ ਬਣ ਸਕਦੀ ਹੈ, ਜਿਸ ਨਾਲ ਇੱਕ ਸੁਹਾਵਣਾ ਮਾਹੌਲ ਜੋ ਸ਼ਹਿਰ ਵਿੱਚ ਵਾਤਾਵਰਨ ਜੋ ਵਧੀਆ ਇੱਥੇ ਬਣ ਸਕਦਾ। ਅਤੇ ਹੁਸ਼ਿਆਰਪੁਰ ਸ਼ਹਿਰ ਦੀ ਆਮ ਜੋ ਪਬਲਿਕ ਹੈ, ਜੋ ਲੋਕ ਨੇ, ਉਹਨਾਂ ਵਾਸਤੇ ਇੱਕ ਸੈਰਗਾਹ ਬਣ ਸਕਦੀ ਹੈ ਅਤੇ ਸਵੇਰੇ ਸ਼ਾਮ ਇੱਥੇ ਸੈਰ ਵੀ ਕੀਤੀ ਜਾ ਸਕਦੀ ਹੈ ਅਤੇ ਵੱਖ-ਵੱਖ ਤਰ੍ਹਾਂ ਦੀਆਂ ਪਾਰਕਾਂ ਬਣਾ ਕੇ, ਵੱਡੇ ਵੱਡੇ ਦਰੱਖਤ ਲਗਾ ਕੇ ਇੱਥੋਂ ਹਰਿਆਲੀ ਭਰਿਆ ਜੋ ਮਾਹੌਲ ਹੈ ਉਹ ਬਣਾਇਆ ਜਾ ਸਕਦਾ। ਪਰ ਇਸ ਸੰਬੰਧੀ ਧਿਆਨ ਦੇਣ ਦੀ ਬਹੁਤ ਵੱਡੀ ਜ਼ਰੂਰਤ ਹੈ। ਇਹ ਹੁਣ ਇਹ ਜੋ ਖੰਡਰ ਬਣ ਚੁੱਕੇ ਕਚਹਿਰੀਆਂ ਨੇ, ਇੱਕ ਨਸ਼ੇ ਦਾ ਘਰ ਬਣਨ ਦੀ ਤਿਆਰੀ ਦੇ ਵਿੱਚ ਹੋ ਚੁੱਕਿਆ। ਨਸ਼ੇੜੀਆਂ ਵੱਲੋਂ ਸ਼ਰੇਆਮ ਇੱਥੇ ਆ ਕੇ ਨਸ਼ੇ ਕੀਤੇ ਜਾਣ ਦੀ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ। ਇਸ ਸੰਬੰਧੀ ਜੇ ਗੱਲ ਕਰੀਏ, ਜਿੱਥੇ ਕਿ ਟਾਈਪਿਸਟ ਬੈਠੇ ਹੁੰਦੇ ਸਨ, ਉਹਨਾਂ ਦੇ ਸ਼ਟਰ ਲੱਗੇ ਨੇ, ਪਰ ਮੀਟਰ ਅਜੇ ਵੀ ਚੱਲ ਰਹੇ ਨੇ। ਸੋ ਤੁਹਾਡੇ ਸਾਹਮਣੇ ਜੋ ਦ੍ਰਿਸ਼ ਨੇ, ਇਹ ਮੀਟਰ ਜੋ ਲੱਗਾ ਹੋਇਆ ਦੁਕਾਨ ਦੇ ਬਾਹਰ, ਇਹ ਉੱਪਰ ਵੀ ਲਿਖਿਆ ਬੋਰਡ ਲੱਗਾ ਫੋਟੋ ਸਟੇਟ ਲੈਮੀਨੇਸ਼ਨ ਤੇ ਮੀਟਰ ਚਾਲੂ ਹੈ। ਇਸ ਦਾ ਬਿੱਲ ਜੋ ਹੈ ਉਹ ਕੌਣ ਅਦਾ ਕਰੇਗਾ? ਲਾਈਟਸ ਨੇ ਉਹ ਵੀ ਕੰਟੀਨਿਊਸਲੀ ਚੱਲ ਰਹੀਆਂ ਨੇ। ਸਾਰਾ ਬੋਝ ਪਬਲਿਕ ਤੇ ਹੀ ਪਵੇਗਾ। ਲਗਾਤਾਰ ਤਸਵੀਰਾਂ ਇੱਥੋਂ ਦੇ ਜੋ ਇਹ ਸਾਰੇ ਕਮਰੇ ਬਣੇ ਸਨ, ਜੋ ਵਕੀਲ ਵਕੀਲ ਸਾਹਿਬਾਨਾਂ ਦੇ ਜੋ ਰੂਮ ਬਣੇ ਸਨ, ਉਹ ਸਾਰੇ ਹੀ ਖੰਡਰ ਬਣ ਕੇ ਢਹਿ ਢੇਰੀ ਹੋ ਚੁੱਕੇ ਨੇ ਤੇ ਦੀਵਾਰਾਂ ਜੋ ਨੇ ਉਹ ਵੀ ਖੰਡਰ ਬਣਦੀਆਂ ਨਜ਼ਰ ਆ ਰਹੀਆਂ ਨੇ। ਇਸ ਕੋਰਟ ਤੋਂ ਬਾਅਦ ਇੱਕ ਹੋਰ ਕੋਰਟ ਦੇ ਤੁਹਾਨੂੰ ਦ੍ਰਿਸ਼ ਦਿਖਾਉਂਦੇ ਹਾਂ ਕਿ ਕੀ ਹਾਲਾਤ ਨੇ ਉਸ ਦੇ।
ਪ੍ਰਸ਼ਾਸਨ ਵੱਲੋਂ ਅਣਗਹਿਲੀ ਵਰਤਣ ਤੋਂ ਬਾਅਦ ਜੋ ਹਾਲਾਤ ਇੱਥੇ ਬਣਦੇ ਨਜ਼ਰ ਆ ਰਹੇ ਨੇ, ਜਿੱਥੇ ਕਿ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਦੇ ਅਸਾਰ ਬਣ ਸਕਦੇ ਨੇ, ਜਿਸ ਸੰਬੰਧੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਬਹੁਤ ਵੱਡੀ ਇੱਕ ਲੋੜ ਸਮਝੀ ਜਾ ਰਹੀ ਹੈ। ਪਰ ਕੁੰਭਕਰਨੀ ਨੀਂਦ ਸੁੱਤਾ ਪ੍ਰਸ਼ਾਸਨ ਇਸ ਸੰਬੰਧੀ ਧਿਆਨ ਨਹੀਂ ਦੇ ਰਿਹਾ। ਸ਼ਹਿਰ ਵਿੱਚ ਵੱਖ-ਵੱਖ ਥਾਵਾਂ 'ਤੇ ਜੋ ਖੰਡਰ ਬਣ ਚੁੱਕੀਆਂ ਬਿਲਡਿੰਗਾਂ, ਸਰਕਾਰੀ ਬਿਲਡਿੰਗਾਂ, ਉਹਨਾਂ 'ਤੇ ਕੋਈ ਇਹੋ ਜਿਹਾ ਸਿਸਟਮ ਬਣਾਉਣਾ ਚਾਹੀਦਾ ਜਾਂ ਕੋਈ ਅਦਾਰਾ ਬਣਾਉਣਾ ਚਾਹੀਦਾ ਜਿੱਥੋਂ ਹੁਸ਼ਿਆਰਪੁਰ ਦੇ ਜੋ ਬੱਚੇ ਨੇ ਉਹ ਕੋਈ ਨਾ ਕੋਈ ਸਿਖਲਾਈ ਲੈ ਸਕਣ, ਕੋਈ ਸੰਸਥਾ ਬਣਾ ਦੇਣੀ ਚਾਹੀਦੀ ਹੈ। ਇਸ ਵਕਤ ਜੁਡੀਸ਼ੀਅਲ ਕੋਰਟ ਦੇ ਵਿੱਚ ਖੜ੍ਹੇ ਹਾਂ, ਜੋ ਕਿ ਪੁਰਾਣੀਆਂ ਜੋ ਕਚਹਿਰੀਆਂ ਨੇ ਬੰਦ ਹੋ ਚੁੱਕੀਆਂ ਨੇ ਤੇ ਇੱਥੇ ਕੁਝ ਪਤਵੰਤੇ ਸੈਰ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ G B C UPDATE ਦੇ ਵਿੱਚ।
ਹਾਂਜੀ ਹਾਂਜੀ ਜੀ।
ਸਰ, ਕੀ ਨਾਮ ਹੈ ਜੀ?
ਅਮਿਤ ਕਟੋਚ ਜੀ।
ਸਰ, ਕਿਵੇਂ ਦੇਖਦੇ ਹੋ ਕਿ ਜਿਹੜੀਆਂ ਕਚਹਿਰੀਆਂ ਬੰਦ ਹੋ ਚੁੱਕੀਆਂ ਨੇ ਤੇ ਖੰਡਰ ਬਣ ਚੁੱਕੀਆਂ ਨੇ ਤੇ ਨਵੀਆਂ ਕਚਹਿਰੀਆਂ 'ਚ ਤਬਦੀਲ ਹੋ ਚੁੱਕੀਆਂ ਨੇ, ਤੇ ਜੋ ਇੱਥੋਂ ਦਾ ਮਾਹੌਲ ਹੈ ਇੱਕ ਤਾਂ ਨਸ਼ੇੜੀਆਂ ਦਾ ਘਰ ਲੱਗਦਾ ਰੂਪ ਇਹ ਧਾਰ ਰਿਹਾ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਕਿੱਦਾਂ ਦਾ ਮਾਹੌਲ ਇੱਥੇ ਚਾਹੀਦਾ ਹੁਣ ਜੀ?
ਬਿਲਕੁਲ ਜੀ, ਮਾਹੌਲ ਇੱਥੇ ਜੀ ਦੇਖੋ, ਨਵੀਂ ਕਚਹਿਰੀ ਨੂੰ ਸ਼ਿਫਟ ਹੋਈ ਨੂੰ, ਪੁਰਾਣੀ ਕਚਹਿਰੀ ਤੋਂ ਨਵੀਂ ਕਚਹਿਰੀ ਜਾ ਚੁੱਕੀ ਹੈ, ਜਿਹਨੂੰ ਕਿ ਲਗਭਗ ਇੱਕ ਸਾਲ ਹੋ ਚੁੱਕਾ ਹੈ। ਹੁਣ ਜਿਹੜਾ ਇੱਥੇ ਹੈ ਕਿ ਬਿਲਕੁਲ ਅਬੰਡੈਂਟ ਹੈ, ਉਜਾੜ ਹੋ ਗਿਆ ਹੈ। ਇਸ ਕਰਕੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਜਿਹੜਾ ਹੈ ਕਿ ਪਾਰਕ ਬਣਾਇਆ ਜਾਏ, ਜੋ ਕਿ ਪੂਰੇ ਆਪਣੇ ਸ਼ਹਿਰ ਵਾਸੀਆਂ ਲਈ ਇੱਕ ਸੈਰ ਕਰਨ ਲਈ ਬਹੁਤ ਵਧੀਆ ਜਗ੍ਹਾ ਔਰ ਹਾਰਟ ਆਫ the city ਹੈ। ਤੇ ਇਸ ਕਰਕੇ ਸਾਰਿਆਂ ਲਈ ਇਹੀ ਅਪੀਲ ਕਰਦੇ ਹਾਂ, ਪਹਿਲੇ ਵੀ ਅਸੀਂ ਕਈ ਜਗ੍ਹਾ ਤੇ ਅਪਰੋਚ ਕੀਤਾ ਹੈ ਕਿ ਇਸ ਜਗ੍ਹਾ ਨੂੰ ਐਜ਼ ਏ ਪਾਰਕ ਕਨਵਰਟ ਕੀਤਾ ਜਾਵੇ। ਹੁਣ ਇਹ ਬਾਕੀ ਹੁਣ ਪ੍ਰਸ਼ਾਸਨ ਤੇ ਹੈ, ਪ੍ਰਸ਼ਾਸਨ ਕੀ ਕਰਦਾ ਇਹਦੇ ਬਾਰੇ ਜੀ।
ਜੀ। ਤੇ ਸਰ, ਦੇਖਿਆ ਜਾਵੇ ਕਿ ਜਿਹੜੇ ਨਸ਼ੇੜੀ ਲੋਕ ਨੇ ਉਹ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੋਰ ਵੀ ਕਈ ਇੱਦਾਂ ਦੀ ਬਿਲਡਿੰਗਾਂ ਨੇ ਜੋ ਖੰਡਰ ਬਣ ਚੁੱਕੀਆਂ ਨੇ, ਜਿੱਦਾਂ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਫੂਡ ਸਪਲਾਈ ਦਾ ਆਫਿਸ ਸੀਗਾ ਤੇ ਇੱਥੇ ਇੱਕ ਸਿਵਲ ਸਰਜਨ ਦਾ ਆਫਿਸ ਵੀ ਹੈਗਾ ਸੀ, ਇਹ ਵੀ ਖੰਡਰ ਬਣ ਚੁੱਕੇ ਨੇ।
ਬਿਲਕੁਲ ਜੀ, ਹਾਂਜੀ
ਤੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਜੀ, ਪ੍ਰਸ਼ਾਸਨ ਵੱਲੋਂ ਇਸ ਚੀਜ਼ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ। ਪਰ ਅਗਰ ਇੱਥੇ ਅਗਰ ਪ੍ਰਸ਼ਾਸਨ ਅਗਰ ਪਾਰਕ ਬਣਾਉਂਦਾ, ਲੋਕਾਂ ਦੀ ਆਵਾਜਾਈ ਹੋਏਗੀ, ਨਸ਼ੇ ਵਾਲੇ ਵੀ ਇੱਥੋਂ ਦੂਰ ਰਹਿਣਗੇ, ਸ਼ਰਾਰਤੀ ਤੱਤ ਜਾਂ ਅਨਸਰ ਜਿਹੜੇ ਨੇ ਉਹ ਵੀ ਇੱਥੇ ਫਿਰ ਨਹੀਂ ਹੋਣਗੇ ਜੀ, ਅਗਰ ਇਹਨੂੰ ਕੋਈ ਡਿਵੈਲਪ ਕੀਤਾ ਜਾਂਦਾ ਹੈ। ਔਰ ਡਿਵੈਲਪਮੈਂਟ ਇਸ ਜਗ੍ਹਾ ਦੀ ਬਹੁਤ ਜ਼ਿਆਦਾ ਜ਼ਰੂਰੀ ਹੈ, because ਇਹ ਹਾਰਟ ਆਫ the city ਹੈ ਜੀ।
ਕੋਈ ਇਸ ਤਰ੍ਹਾਂ ਦੀ ਸੋਚ ਵੀ ਰੱਖਦੇ ਹੋ, ਜੇ ਪਾਰਕ ਨਹੀਂ ਬਣਾਇਆ ਜਾਂਦਾ ਤਾਂ ਕੁਛ ਜੋ ਸਟੂਡੈਂਟਸ ਨੇ ਉਹਨਾਂ ਵਾਸਤੇ ਕੋਈ ਇੱਦਾਂ ਸੰਸਥਾ ਬਣਾਈ ਜਾਵੇ ਜਿ ਉਸ ਦੇ ਰਿਗਾਰਡਿੰਗ ਕੋਈ ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇ?
ਸੋਸ਼ਲ ਵੈਲਫੇਅਰ ਲਈ ਕੋਈ ਵੀ ਕੰਮ ਇੱਥੇ ਕੀਤਾ ਜਾ ਸਕਦਾ, ਬਹੁਤ ਜ਼ਿਆਦਾ ਜਗ੍ਹਾ ਜੀ, ਪਾਰਕ ਵੀ ਬਣ ਸਕਦਾ ਇੱਥੇ ਬੱਚਿਆਂ ਲਈ, ਇੱਕ ਡਿਜੀਟਲ ਲਾਇਬ੍ਰੇਰੀ ਜਾਂ ਹੋਰ ਕੋਈ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਲਈ ਕੋਈ ਵੀ ਚੀਜ਼ ਬਣਾਈ ਜਾ ਸਕਦੀ ਹੈ।
ਜੀ।
ਬਿਲਕੁਲ, ਇਹ ਇੱਕ ਪ੍ਰੋਮੀਨੈਂਟ ਜਗ੍ਹਾ ਹੈ ਸ਼ਹਿਰ ਦੀ ਹੈ ਜੀ ਜਿਹੜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਸੰਦੀਪ ਪ੍ਰਾਸ਼ਰ ਜੀ।
ਸਰ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਮੇਨ ਚੀਜ਼ ਤਾਂ ਇਹੀ ਆ ਜੀ, ਸਭ ਤੋਂ ਵਧੀਆ ਜਗ੍ਹਾ ਹੈ ਸ਼ਹਿਰ ਦੇ ਵਿੱਚ, ਇੰਨੇ ਇੱਥੇ ਗਰੀਨਰੀ ਆ, ਜੇ ਇਹਨੂੰ ਪੂਰਾ ਮੈਨੇਜ ਕਰਨ ਤਾਂ ਬਹੁਤ ਵਧੀਆ ਜਗ੍ਹਾ ਬਣ ਸਕਦੀ ਹੈ। ਹਾਰਟ ਆਫ the city ਆ। ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਇਹ 'ਤੇ ਜਲਦ ਤੋਂ ਜਲਦ ਕਾਰਵਾਈ ਕਰੇ।
ਤੁਸੀਂ ਰੈਗੂਲਰ ਆਉਂਦੇ ਇੱਥੇ ਸੈਰ ਕਰਨ ਜੀ?
ਜੀ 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 ਸਾਨੂੰ ਸਾਲ ਮਤਲਬ ਤਿੰਨ ਚਾਰ ਸਾਲ ਹੋ ਗਿਆ ਜੀ ਲਗਾਤਾਰ ਆਈਦਾ, ਪਰ ਇੱਥੇ ਦੇ ਹਾਲਾਤ ਦੇਖ ਕੇ ਹੁਣ ਜ਼ਿਆਦਾ ਗੰਦ ਪਿਆ ਹੈ। ਪਹਿਲਾਂ ਜਦੋਂ ਕੋਰਟ ਲੱਗਦੇ ਸੀਗੇ ਤਾਂ ਥੋੜ੍ਹੀ ਬਹੁਤ ਸਫਾਈ ਵੀ ਹੁੰਦੀ ਸੀ, ਹੁਣ ਤਾਂ ਇੱਥੇ ਕੋਈ ਵੜਿਆ ਹੀ ਨਹੀਂ ਮੁੜ ਕੇ।
ਹੂੰ
ਨਾ ਇੱਥੇ ਕਚਹਿਰੀ 'ਚ ਪੂਰਾ ਪਾਣੀ ਦਾ ਕੋਈ ਪ੍ਰਬੰਧ ਆ, ਨਾ ਇੱਥੇ ਕੋਈ ਪਾਣੀ ਆਉਣਾ, ਨਾ ਕੋਈ ਸਫਾਈ ਵਾਲਾ ਆ ਰਿਹਾ, ਕੋਈ ਮਤਲਬ ਹੀ ਨਹੀਂ ਕਿਸੇ ਨੂੰ ਹੈਗਾ।
ਜੀ।
ਉਹ ਤਾਂ ਬਸ ਇੱਕ ਵਾਰੀ ਬਣਾ ਕੇ ਉਜਾੜ ਕਰਕੇ ਛੱਡ ਦਿੰਦੇ ਆ।
ਪਰ ਸਰ, ਜੇ ਗੱਲ ਕਰੀਏ ਸਫਾਈ ਦੀ ਤਾਂ ਇੱਕ ਪਾਸੇ ਤਾਂ ਸਫਾਈ ਮੁਹਿੰਮ ਵੀ ਛੇੜੀ ਗਈ ਸੀ ਕੈਬਨਿਟ ਮੰਤਰੀ ਵੱਲੋਂ, ਪਰ ਜਿਹੜੀ ਸਫਾਈ ਹੁਣ ਅਸੀਂ ਦੇਖ ਰਹੇ ਹਾਂ ਤੁਹਾਡੇ ਸਾਹਮਣੇ, ਤੁਸੀਂ ਵੀ ਰੋਜ਼ ਸੈਰ ਕਰਨ ਆਉਂਦੇ ਆ, ਤਾਂ ਕਿੱਦਾਂ ਦੀ ਸਫਾਈ ਇਹ ਹੋਣੀ ਚਾਹੀਦੀ ਹੈ ਜੀ ਰੈਗੂਲਰ?
ਨਹੀਂ, ਬਿਲਕੁਲ ਨਹੀਂ ਜੀ। ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਦ ਦੀ ਕਚਹਿਰੀ ਸ਼ਿਫਟ ਹੋਈ ਹੈ, ਕਦੀ ਸਫਾਈ ਇੱਥੇ ਹੋਈ ਨਹੀਂ ਜੀ, ਨਾ ਇਸ ਜਗ੍ਹਾ ਦੀ ਮੇਨਟੇਨੈਂਸ ਲਈ ਕਿਸੇ ਨੇ ਕਦੀ ਧਿਆਨ ਦਿੱਤਾ ਜੀ। ਨੋ, ਇਹ ਗਲਤ ਗੱਲ ਹੈ ਕਿ ਇੱਥੇ ਸਫਾਈ ਹੋਈ ਹੈ। ਸ਼ਹਿਰ ਦੇ ਵਿੱਚ ਹੋਈ ਹੋਏਗੀ, ਪਰ ਇੱਥੇ ਕਿਸੇ ਵੱਲੋਂ ਸਫਾਈ ਦਾ ਕੋਈ ਵੀ ਉਪਰਾਲਾ ਕਿਸੇ ਤਰੀਕੇ ਦਾ ਨਹੀਂ ਕੀਤਾ ਗਿਆ ਜੀ।
ਠੀਕ ਹੈ ਜੀ, ਕੀ ਅਪੀਲ ਕਰ ਸਕਦੇ ਹੋ?
ਅਸੀਂ ਅਪੀਲ ਇਹੀ ਕਰਦੇ ਹਾਂ, ਬੜੀ ਵਧੀਆ ਜਗ੍ਹਾ ਜੀ, ਹਾਰਟ ਆਫ the city ਹੈ, ਸਾਰਿਆਂ ਲਈ ਈਜ਼ੀਲੀ ਅਪਰੋਚੇਬਲ ਹੈ। ਇੱਥੇ ਬਹੁਤ ਇੱਕ ਵਧੀਆ ਪਾਰਕ, ਬੱਚਿਆਂ ਲਈ ਸਟੇਡੀਅਮ ਜਾਂ ਜਿਮ ਨਾਲ ਇਹਦਾ ਬਣਨਾ ਚਾਹੀਦਾ ਜੀ ਇਸ ਜਗ੍ਹਾ ਤੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਆਮ ਪਬਲਿਕ ਵੱਲੋਂ ਵੀ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਇਹ ਜਿਹੜੀਆਂ ਉਜਾੜ ਬਣ ਚੁੱਕੀਆਂ ਥਾਵਾਂ ਨੇ, ਉੱਥੇ ਕੋਈ ਨਾ ਕੋਈ ਇਹੋ ਜਿਹਾ ਮਾਹੌਲ ਕ੍ਰੀਏਟ ਕਰਨਾ ਚਾਹੀਦਾ, ਸਰਕਾਰ ਨੂੰ ਇਸ ਪ- ਪੱਖੀ ਧਿਆਨ ਦੇਣਾ ਚਾਹੀਦਾ ਤਾਂ ਜੋ ਇੱਥੇ ਕੁਛ ਨਾ ਕੁਛ ਇੱਦਾਂ ਦੀ ਐਕਟੀਵਿਟੀ ਹੋ ਸਕੇ, ਬੱਚਿਆਂ ਲਈ ਪਹਿਲ ਕਦਮੀ ਹੋ ਸਕੇ, ਜਿੱਥੋਂ ਬੱਚੇ ਨਵੀਂ ਤਕਨੀਕ ਸਿੱਖ ਸਕਣ, ਜਾਂ ਇੱਕ ਸੈਰਗਾਹ ਬਣਨੀ ਚਾਹੀਦੀ ਹੈ ਕਿ ਜੋ ਸ਼ਹਿਰ ਵਾਸੀ ਬਾਹਰ ਰੋਡ ਦੇ ਉੱਤੇ ਸੈਰ ਕਰਦੇ ਨੇ, ਕੋਈ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ, ਐਕਸੀਡੈਂਟ ਹੋਣ ਦੇ ਚਾਂਸ ਵੱਧ ਤੋਂ ਵੱਧ ਬਣਦੇ ਨੇ। ਸੋ ਇਸ ਪੱਖੀ ਧਿਆਨ ਦੇ ਕੇ ਇਸ ਪ੍ਰਸ਼ਾਸਨ ਨੂੰ ਜਾਂ ਪੰਜਾਬ ਸਰਕਾਰ ਨੂੰ ਇਸ ਦੀ ਡਿਵੈਲਪਮੈਂਟ ਲਈ ਜਾਂ ਇੱਥੇ ਪਾਰਕ ਬਣਾ ਕੇ ਕੋਈ ਨਾ ਕੋਈ ਉਪਰਾਲਾ ਇਸ ਤਰ੍ਹਾਂ ਦਾ ਕਰਨਾ ਚਾਹੀਦਾ।